ਗੁਰਦਾਸਪੁਰ ਦੇ ਪਿੰਡ ਸਿੰਘੋਵਾਲ ਦੇ ਰਹਿਣ ਵਾਲੇ ਕਿਸਾਨ ਜਗੀਰ ਸਿੰਘ ਨੂੰ ਪੰਜਾਬ ਸਰਕਾਰ ਨੇ ਹੜ੍ਹ ਦੇ ਨਾਲ ਖਰਾਬ ਹੋਈ ਪੰਜ ਏਕੜ ਫਸਲ ਦਾ ਦਿੱਤਾ ਮੁਆਵਜ਼ਾ। ਕਿਸਾਨ ਜਗੀਰ ਸਿੰਘ ਨੇ ਪੰਜਾਬ ਸਰਕਾਰ ਦਾ ਕੀਤਾ ਧੰਨਵਾਦ।
ਜਗੀਰ ਸਿੰਘ ਮੇਰਾ ਨਾਮ ਆ, ਪਿੰਡ ਸਿੰਘੋਵਾਲ। ਤੇ ਸਾਡੇ 'ਚ ਪਾਣੀ ਬਹੁਤ ਆਇਆ ਵਾ ਵੀ ਪੈਲੀਆਂ ਵਿੱਚ ਤੇ ਖਰਾਬਾ ਬਹੁਤ ਹੋਇਆ ਗਿਆ। ਚਲੋ ਸਾਡਾ ਧੰਨਵਾਦ ਸਰਕਾਰ ਨੇ ਬਹੁਤ ਕੀਤਾ ਵਾ ਕਿ ਉਹ ਸਾਨੂੰ ਫੁੱਲ ਪੈਸੇ ਪਾਤੇ, ਵੀਹ ਹਜ਼ਾਰ ਏਕੜ ਦਾ ਕਿਹਾ ਹੈ, ਵੀਹ ਹਜ਼ਾਰ ਨੂੰ ਏਕੜ ਦਾ ਪੈਸੇ ਦੇ ਦਿੱਤੇ ਉਹਨਾਂ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਆ ਜੀ। ਹਾਂਜੀ।
ਤੁਹਾਡੀ ਕਿੰਨੀ ਫਸਲ ਖਰਾਬ ਹੋਈ ਸੀ ਤੇ ਕੀ ਹੋਇਆ ਇਸ ਫਸਲ ਨੂੰ?
ਫਸਲ ਸਾਡੀ ਜਿ- ਜਿੰਨੀ ਵੀ ਬੀਜੀ ਸਾਰੀ ਖਰਾਬ ਹੋ ਗਈ ਹੈ ਜੀ ਤੇ ਸਾਰੀ ਸਾਰੀ ਮਤਲਬ ਵੀ ਜਿਹੜੀ ਆ ਉਹ ਹੁਣ ਅਜੇ ਵੀ ਅਜੇ ਮਤਲਬ ਹਰੀ ਪਈ ਆ, ਪੱਕਣੀ ਰਹੀ ਦੀ, ਉਹ ਵੀ ਪੱਕਣੀ ਨਹੀਂ ਗਈ। ਚਾਹੇ ਤਾਂ ਉਹ ਗੁੱਜਰਾਂ ਨੂੰ ਦੇ ਕੇ, ਪੈਸੇ ਦੇ ਕੇ ਤੇ ਗੁੱਜਰਾਂ ਕਿਹਾ ਵੀ ਤੁਸੀਂ ਚਾਰ ਲਵੋ, ਬਾਅਦ ਚ ਆਪਾਂ ਉਹਨੂੰ ਜ਼ਮੀਨ ਖਾਲੀ ਕਰਕੇ ਤੇ ਬੀਜ ਦੇਵਾਂਗੇ। ਜੇ ਅੱਜ ਵੀ ਅਸੀਂ ਪੈਲੀ ਖਾਲੀ ਕਰਾਉਂਦੇ ਆ ਤਾਂ ਵੀ ਸਾਡੇ ਦਸ ਦਿਨ ਲੱਗਣੇ ਪੈਲੀ ਬੀਜਣ ਵਿੱਚ, ਕਿਉਂਕਿ ਪੈਲੀ ਗਿੱਲੀ ਗਿੱਲੀ ਕਰ ਚੁੱਕੇ ਆ ਤੇ ਜ਼ਮੀਨ ਦਾ ਵੱਤ ਰਹਿ ਗਿਆ ਕਣਕ ਬੀਜਣ ਵਾਸਤੇ। ਹਾਂਜੀ ਹਾਂਜੀ, ਫੁੱਲ ਮੱਤ ਹੋਈ ਹੈ। ਵੀਹ ਹਜ਼ਾਰ ਏਕੜ ਕਿਹਾ, ਵੀਹ ਹਜ਼ਾਰ ਏਕੜ ਤੁਹਾਨੂੰ ਮਿਲ ਗਿਆ ਨੂੰ।
ਧੰਨਵਾਦ ਕਰਦੇ ਹੋ।
ਹਾਂਜੀ, ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।